ਸਿੰਘ ਮੁਸਾਫ਼ਿਰ ਦੀ ਲਿਖੀ ਹੋਈ ਕਵਿਤਾ ਕੀੜੀ ਅੱਜ ਮੈਂ ਪੇਸ਼ ਕਰਨ ਜਾ ਰਹੀ ਹਾਂ। ਵਧਦੀ ਜਾਵੇ, ਵਧਦੀ ਜਾਵੇ, ਤਾਂਘ ਕਿਸੇ ਵਿੱਚ ਵਧਦੀ ਜਾਵੇ, ਕਿੱਧਰੋਂ ਭਿਣਕ ਪਈ ਭੋਰੇ ਦੀ, ਇੱਕ ਦੂਜੀ ਨੂੰ ਖ਼ਬਰ ਪਹੁੰਚਾਵੇ, ਵਧਦੀ ਜਾਵੇ, ਵਧਦੀ ਜਾਵੇ। ਆਪਣੀ ਧੁਨ ਵਿੱਚ ਮਸਤੀ ਅੰਦਰ, ਨਹੀਂ ਛੱਡਦੀ ਉੱਦਮ ਦੀ ਵਾਦੀ, ਔਖੀ ਹੋ ਸੌਖੀ ਹੋ ਜਾਵੇ, ਵਧਦੀ ਜਾਵੇ, ਵਧਦੀ ਜਾਵੇ। ਔਰ ਸੌਰ ਲਈ ਕਰੇ ਤਿਆਰੀ, ਕੀੜੀ ਨੂੰ ਵੀ ਜਾਨ ਪਿਆਰੀ, ਤੁਰਿਆ ਰਹਿਣਾ, ਤੁਰਿਆ ਰਹਿਣਾ, ਹੌਲੀ ਪਰ ਹਫਣਾ ਨਹੀਂ ਬਹਿਣਾ। ਬਹੁਤ ਤੇਜ਼ੀ ਬਹੁਤ ਥਕਾਵੇ, ਫੁੱਟਿਆਂ ਮੰਜ਼ਲ ਦੂਰ ਦਿਸਾਵੇ, ਹੌਲੀ ਹੌਲੀ ਤੁਰਦੀ ਜਾਂਦੀ, ਤੁਰਦੀ ਜਾਂਦੀ, ਤੁਰਦੀ ਜਾਂਦੀ। ਧੁਨ ਦੇ ਪੱਕੇ ਧੀਰਜ ਵਾਲੇ, ਤੋੜ ਨਾ ਛੱਡਣ ਪੈਣ ਨਾ ਕਾਹਲੇ, ਨਦੀਆਂ ਚਾਲ ਗੰਭੀਰ ਚਲਦੀਆਂ, ਸ਼ਹੂ ਸਾਗਰ ਵਿੱਚ ਜਾ ਰਲਦੀਆਂ। ਥੰਮਣਾ ਰੁਕਣਾ ਮੌਤ ਨਿਸ਼ਾਨੀ, ਦਏ ਸੜਾਂਦ ਖੜੋਤਾ ਪਾਣੀ, ਤੁਰਦੀ ਜਾਂਦੀ, ਤੁਰਦੀ ਜਾਂਦੀ। ਇੱਕ ਦੂਜੀ ਨੂੰ ਨਾ ਰਦਾਂਦੀ, ਇੱਕ ਇੱਧਰੋਂ ਇੱਕ ਅੱਗੇ ਆਵੇ, ਇੱਕ ਦੂਜੀ ਨੂੰ ਨਾ ਟਕਰਾਵੇ, ਵਧਦੀ ਜਾਵੇ, ਵਧਦੀ ਜਾਵੇ। ਜੇ ਹੱਥ ਆਇਆ ਭਾਰਾ ਦਾਣਾ, ਚਾਵਾਂ ਨਾਲ ਰਲ ਮਿਲ ਕੇ ਚਾਣਾ, ਇੱਕ ਢੂੰਡੇ ਇੱਕ ਚੁੱਕ ਲਿਆਵੇ, ਅਗਲੀ ਅਗਲੀ ਤੀਕ ਪਹੁੰਚਾਵੇ। ਇੱਕ ਦੇ ਪਿੱਛੇ ਇੱਕ ਤੁਰਦੀ, ਮਿਲਾ ਉੱਦਮ ਜਥੇਬੰਦੀ। Thank.